ਫਿਰੋਜ਼ਪੁਰ ਦੇ ਵਿੱਚ ਜ਼ਮੀਨੀ ਵਿਵਾਦ ਦੇ ਚਲਦਿਆਂ ਇੱਕ ਵਿਧਵਾ ਔਰਤ ਦੀ ਬੀਜੀ ਹੋਈ ਕਣਕ ਦੀ ਫਸਲ ਤਬਾਹ ਕਰਨ ਦਾ ਮਾਮਲਾ ਸਾਹਮਣੇ ਆਇਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਔਰਤ ਨੇ ਦੱਸਿਆ ਕਿ ਉਸ ਦੀ 10 ਕਨਾਲ ਜ਼ਮੀਨ ਜੋ ਕਿ ਪਿੰਡ ਟੈਂਡੀਵਾਲਾ ਦੇ ਵਿੱਚ ਹੈ, ਜਿੱਥੇ ਉਸਨੇ ਕਣਕ ਦੀ ਫਸਲ ਬੀਜੀ ਹੋਈ ਹੈ, ਜਿਸ ਨੂੰ ਕੰਜਕ ਰਾਣੀ ਤੇ ਲਵਪ੍ਰੀਤ ਸਿੰਘ ਨੇ ਆਪਣੇ ਨਾਲ ਕੁਝ ਹੋਰ ਲੋਕਾਂ ਨੂੰ ਲੈ ਕੇ ਉਸ ਦੀ ਬੀਜੀ ਹੋਈ ਕਣਕ ਨੂੰ ਤਬਾਹ ਕਰ ਦਿੱਤਾ ਹੈ, ਯਾਨੀ ਕਿ ਟਰੈਕਟਰ ਦੇ ਨਾਲ ਵਾਹ ਦਿੱਤੀ ਹੈ। ਜਦ ਉਸਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਸ ਤੇ ਡਾਂਗਾਂ ਤੇ ਕਿਰਪਾਨਾਂ ਦੇ ਨਾਲ ਹਮਲਾ ਕੀਤਾ ਗਿਆ, ਧਮਕੀਆਂ ਦਿੱਤੀਆਂ ਗਈਆਂ। ਹਾਲਾਂਕਿ ਉਸ ਦੇ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਗਈ ਹੈ।
ਜੀ, ਅੱਜ ਤਾਂ ਜਿਹੜਾ ਇਹ ਮਸਲਾ ਸੀ ਸ਼ੇਰ ਸਿੰਘ ਦਾ, ਇਹਦੇ ਨਾਲ ਚਾਹੇ ਮੈਂ ਆਈਪੀਡੀ kisan union ਦਾ ਇਕਾਈ ਪ੍ਰਧਾਨ ਹਾਂ, ਸਾਡੇ ਨਾਲ ਭਾਰਤੀ kisan union ਹੈ ਨਾਲ। ਦੇਖੋ, ਇਹ ਜਿਹੜਾ ਸ਼ੇਰ ਸਿੰਘ ਸੀ, ਇਹਨਾਂ ਦਾ ਪਿਓ ਪੁੱਤਾਂ ਦਾ ਕੋਈ ਆਪਸ ਵਿੱਚ ਹੈ ਸੀ, ਰਾਜ ਸਿੰਘ ਦਾ ਲੜਕਾ ਸੀ। ਇਹ ਲੜਕੇ ਦੇ ਨਾਲ ਦੁਰਘਟਨਾ ਹੋ ਗਈ ਐਕਸੀਡੈਂਟ ਦੀ, ਤੇ 6 ਮਹੀਨਿਆਂ ਬਾਅਦ ਜਿਹੜੀ ਸੀ ਉਹਦੇ ਘਰ ਦੀ ਕੰਚਲ ਬੀਬੀ ਛੱਡ ਤੇ ਚਲੀ ਗਈ। ਔਰ ਉਹਦਾ ਜਿਹੜਾ ਛੋਟਾ ਬੱਚਾ ਸੀ, ਮਤਲਬ 2 ਕੁ ਸਾਲ ਦਾ, ਉਹ ਵੀ ਇਹਨਾਂ ਪਾਲਿਆ ਸ਼ੇਰ ਸਿੰਘ ਨੇ। ਔਰ ਮੈਂ ਬੀਬੀ ਜਿਹੜੀ ਬੈਠੀ ਆ, ਜਿਨ੍ਹਾਂ ਦੇ ਨਾਲ ਅਸੀਂ ਅੱਜ ਹੈਗੇ ਆ, ਇਹ ਵੀ ਜਿਹੜੀ ਨਾਲ ਇਹਨਾਂ ਨੇ ਉਹਦੀ ਚੱਕ ਤੇ ਜਿਹਨੇ 6-7 ਸਾਲ ਕੋਸ਼ਿਸ਼ ਕੀਤੀ ਆ, 18 ਚ ਦੂਜੀ 12 ਚ ਹੋਇਆ ਸੀ ਐਕਸੀਡੈਂਟ ਉਹਦਾ, ਤੇ 18 ਚ ਉਹਦੀ ਮੌਤ ਹੋ ਗਈ ਸੀ। ਇੰਨੇ ਸਾਲ ਚਾਈ ਫਿਰੇ ਨੇ, ਉਹਦਾ ਇਲਾਜ ਕਰਾਇਆ ਨੇ ਬਹੁਤ ਜ਼ਿਆਦਾ, ਪਰ ਆਖਰ ਤੇ ਕਿਸਮਤ ਹਾਰ ਗਈ, ਡੈਥ ਹੋ ਗਈ। ਇਹਨਾਂ ਨੇ ਪਰ ਜਿਹੜੀ ਉਹਦੀ ਜ਼ਮੀਨ ਸੀਗੀ, ਪਹਿਲਾਂ ਉਹ ਲੈ ਚੁੱਕਾ ਸੀ, ਇਹ ਸ਼ੇਰ ਸਿੰਘ ਦੀ ਜ਼ਮੀਨ ਸੀਗੀ। ਇਹਨੂੰ ਸੰਭਾਲਣ ਕਰਦੇ ਨਾ ਕੁਝ ਨਹੀਂ ਬਣਾ। ਤਿੰਨ ਇਹਦੀਆਂ ਬੱਚੀਆਂ ਨੇ, ਇੱਕ ਲੜਕਾ ਸੀ, ਅੱਜ ਵਿਧਵਾ ਹੈ, ਕੋਈ ਇਹਨੂੰ ਸੰਭਾਲਣ ਵਾਲਾ ਹੈ ਨਹੀਂ। 10 ਸਾਲ ਦਾ ਬੱਚਾ ਕੀ ਕਮਾਈ ਕਰੇਗਾ? ਜੇ ਅੱਜ ਸਰਾਸਰ ਆਈਏ, ਮਤਲਬ ਇਹਨਾਂ ਕੋਲ ਲਿਖਤ ਪੜਤ ਹੁੰਦੀ ਜਾਂ ਉਸ ਦਾ ਕੋਈ ਕੋਰਟ ਦਾ ਆਰਡਰ ਹੁੰਦਾ, ਤਾਂ ਮਤਲਬ ਅੱਜ ਆ ਤੇ ਉਹ ਜ਼ਮੀਨ ਤੇ ਧੱਕਾ ਵੀ ਕਰਦੇ। ਇਹਨਾਂ ਨੇ ਪੁੱਛਿਆ ਨਹੀਂ, ਦੱਸਿਆ ਨਹੀਂ, ਕੋਈ ਆਰਡਰ ਨਹੀਂ ਲਿਆ ਸਰਕਾਰ ਦਾ, ਆ ਤੇ ਜਾ ਤੇ ਕ੍ਰਾਂਤੀਕਾਰੀ ਵਾਲਾ ਗੁਰਮੀਤ ਸਿੰਘ ਚੰਨਾ ਬਾਰੇ ਕਿਆ ਤੋਂ ਇਹਨਾਂ ਨੇ ਜਾ ਤੇ ਸਰਾਸਰ ਧੱਕਾ ਕਰ ਦਿੱਤਾ ਹੈ। ਜੇ ਇਹ ਅੱਜ ਇਹਨੂੰ ਨਾ ਇਨਸਾਫ ਮਿਲਿਆ, ਅਸੀਂ ਇਹਨਾਂ ਦੇ ਨਾਲ ਹੈ ਬਿਲਕੁਲ। ਭਾਰਤੀ kisan union ਔਰ ਆਈਪੀਡੀਬੀ, ਅਸੀਂ ਜਿਹੜੀ ਯੂਨੀਅਨ ਦੇ ਹੱਕਦਾਰ ਹੈ, ਅਸੀਂ ਧਰਨਾ ਲਾ ਤੇ ਇਹਨਾਂ ਨੂੰ ਹੱਕ ਸਰਾਸਰ ਦਵਾਵਾਂਗੇ। ਇਹ ਨਹੀਂ ਗੱਲ ਜਿਹੜੀ ਇਹਨਾਂ ਦੀ ਆ ਤੇ ਫਸਲ ਪੱਟੀ ਗਈ ਹੈ, ਉਹਦਾ ਕਾਨੂੰਨ ਤੋਂ ਖਿਲਾਫ ਹੀ ਇਹਨਾਂ ਨੇ ਕੋਈ ਆਰਡਰ ਨਹੀਂ ਲਿਆ, ਕੋਈ ਕੁਛ ਨਹੀਂ। ਇਹਨਾਂ ਨੇ ਸਿਰਫ ਜਾ ਤੇ ਪੁੱਛਿਆ ਨਹੀਂ, ਦੱਸਿਆ ਨਹੀਂ ਕੋਈ, ਮਤਲਬ ਕਿਸੇ ਨੂੰ ਪਤਾ ਹੁੰਦਾ, ਕੋਰਟ ਦਾ ਕੋਈ ਆਰਡਰ ਹੁੰਦਾ ਤੇ ਅਸੀਂ ਮੰਨਦੇ ਵੀ ਠੀਕ ਹੈ, ਜਾਂ ਤੇ ਵਿਖਾ ਦੇ ਆਰਡਰ ਵੀ ਸਾਡੇ ਕੋਲ ਆਰਡਰ ਹੈ ਕਿਥੋਂ ਕੋਰਟ ਦਾ, ਇਹ ਸ਼ੇਰ ਸਿੰਘ ਦੀ ਨਹੀਂ ਜ਼ਮੀਨ, ਇਹ ਰਾਜ ਸਿੰਘ ਦੀ ਹੈ। ਇਹ ਸ਼ੇਰ ਸਿੰਘ ਦੀ ਜ਼ਮੀਨ ਨਾਲ ਜਿਹੜੀ 10 ਕਨਾਲੀ ਉਹਦੇ ਨਾਲ ਧੱਕਾ ਕੀਤਾ ਗਿਆ, ਇਹ ਸਾਡਾ ਹੱਕ ਨਹੀਂ ਬਣਦਾ। ਜਿਹੜੀ kisan union ਹੈ, ਜਿਹੜੀ ਕ੍ਰਾਂਤੀਕਾਰੀ ਵਾਲੇ ਨੇ, ਇਹਨਾਂ ਨੇ ਸਰਾਸਰ ਧੱਕਾ ਕੀਤਾ।
ਜੇ ਭਈ ਜੇ ਅੱਗੇ ਹੁਣ ਬੈਠੇ ਆ, ਜੇ ਅਗਰ ਅੱਜ ਉਹਨਾਂ ਨੇ ਤੇ ਧਰਨੇ ਲਾ ਕੇ ਇਸੇ ਤਰ੍ਹਾਂ ਜੇ ਜ਼ਮੀਨ ਤੇ ਕਬਜ਼ਾ ਕੀਤਾ ਹੈ, ਅਸੀਂ ਵੀ ਧਰਨਾ ਲਾਵਾਂਗੇ। ਅਸੀਂ ਦੋ ਯੂਨੀਅਨ ਇਹਨਾਂ ਦੇ ਨਾਲ ਹੈ, ਇਹ ਬੀਬੀ ਦੇ ਨਾਲ ਹੈ, ਸ਼ੇਰ ਸਿੰਘ ਦੇ ਜਿਹੜਾ ਪਰਿਵਾਰ ਉਹਨਾਂ ਦੇ ਨਾਲ ਹੈ। ਅਸੀਂ ਜਦ ਸਰਾਸਰ ਅਸੀਂ ਵੀ ਬੈਠਾਂਗੇ ਧਰਨਾ ਲਾ ਤੇ ਇਹਨਾਂ ਦਾ ਹੱਕ ਦਵਾ ਤੇ ਛੱਡਾਂਗੇ।
ਅੱਜ ਅਸੀਂ ਇਸ ਵਿਸ਼ੇ ਤੇ ਭਾਰਤੀ kisan union ਪੰਜਾਬ ਦਾ ਸਰਦਾਰ ਕੁਲਵੰਤ ਸਿੰਘ, ਪਿੰਡ ਰਹੀਮੇ ਕੇ, ਮੈਂ ਪ੍ਰੈਸ ਸਕੱਤਰ। ਵਿਸ਼ਾ ਹੈ ਜੀ ਇਹ ਜੋ ਸਰਦਾਰ ਸ਼ੇਰ ਸਿੰਘ ਪਿੰਡ ਭਾਨੇ ਵਾਲਾ ਹੈ, ਇਹਦੀ ਜ਼ਮੀਨ ਦਾ ਵੀ ਇਹਦੀ ਕੋਲ ਇਹ 10 ਕਨਾਲਾਂ ਜ਼ਮੀਨ ਹੈ, ਜੋ ਕਿ ਅੱਜ ਤੋਂ ਤਕਰੀਬਨ 10-15 ਸਾਲ ਤੋਂ ਮੈਂ ਇਸ ਪਰਿਵਾਰ ਨਾਲ ਮਿਲਦਾ ਵਰਤਦਾ ਆਉਣਾ ਸ਼ੇਰ ਸਿੰਘ ਨਾਲ। ਪਤਾ ਇਹ ਲੱਗਾ ਵੀ ਇਹ ਜਿਹੜੀ 10 ਕਨਾਲਾਂ ਜ਼ਮੀਨ ਹੈ, ਇਹ ਜਦੋਂ ਪਾਣੀ ਆਪਣਾ ਫਲੱਡ ਆਇਆ ਤੇ ਇਹ ਜ਼ਮੀਨ ਜਿਹੜੀ ਹੈ ਇਹ ਸਾਰੀ ਤਬਾਹ ਹੋ ਗਈ। ਉਸ ਤਬਾਹ ਹੋਣ ਤੋਂ ਬਾਅਦ ਇਸ ਪਰਿਵਾਰ ਨੇ ਵਿਚਾਰਿਆਂ ਨੇ ਆਪਦਾ ਕਿਰਤੀ ਕਿਸਾਨ ਮਿਹਨਤ ਮਜ਼ਦੂਰੀ ਕਰਕੇ ਉਹ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਇਹਨਾਂ ਨੇ ਵਾਹੀ ਯੋਗ ਕੀਤੀ, ਉਹਦੇ ਵਿੱਚ ਇਹਨਾਂ ਨੇ ਕਣਕ ਬੀਜੀ। ਕੀ ਹੋਇਆ ਵੀ ਕਣਕ ਬੀਜਣ ਤੋਂ ਬਾਅਦ ਇਹਨਾਂ ਦਾ ਜਿਹੜਾ ਪਿਓ ਪੁੱਤਰਾਂ ਦਾ ਮਸਲਾ ਹੈ ਸ਼ੇਰ ਸਿੰਘ ਦਾ ਤੇ ਰਾਜ ਸਿੰਘ ਦਾ, ਸ਼ੇਰ ਸਿੰਘ ਨੇ ਆਪਦੇ ਜਿਉਂਦਿਆਂ ਇਹਨੂੰ ਰਾਜ ਸਿੰਘ ਨੂੰ ਜੋ ਹਿੱਸਾ ਬਣਦਾ ਸੀ ਉਹ ਇਹਨੂੰ ਦੇ ਦਿੱਤਾ ਸੀ। ਕੀ ਹੋਇਆ ਵੀ ਉਹ ਆਪਣੇ ਰਾਜ ਸਿੰਘ ਦਾ ਐਕਸੀਡੈਂਟ ਹੋ ਗਿਆ। ਐਕਸੀਡੈਂਟ ਹੋਣ ਤੋਂ ਬਾਅਦ ਜਿਹੜੀ ਸ਼ੇਰ ਸਿੰਘ ਦੀ ਨੂੰਹ ਸੀ ਉਹ ਇਹਨੂੰ ਛੱਡ ਕੇ ਚਲੀ ਗਈ। ਉਹਦੀ ਜੋ ਸਾਂਭ ਸੰਭਾਲ ਸੀ ਉਹ ਸ਼ੇਰ ਸਿੰਘ ਨੇ ਕੀਤੀ। ਉਹ ਐਕਸੀਡੈਂਟ ਹੋਣ ਦੇ ਬਾਵਜੂਦ ਇਹਦੀਆਂ ਦੋਵੇਂ ਲੱਤਾਂ ਟੁੱਟ ਗਈਆਂ, ਇਹ ਛੱਡ ਕੇ ਚਲੀ ਗਈ। ਉਸ ਤੋਂ ਬਾਅਦ ਇਹਨੇ ਦੂਸਰਾ ਵਿਆਹ ਕਰਾ ਲਿਆ। ਉਸ ਤੋਂ ਬਾਅਦ ਹੋਇਆ ਕੀ ਵੀ ਉਹ ਸਾਂਭ ਸੰਭਾਲ ਤੋਂ ਬਾਅਦ ਉਹ ਜਿਹੜਾ ਉਹਦਾ ਸ਼ੇਰ ਸਿੰਘ ਦਾ ਲੜਕਾ ਸੀ ਰਾਜ ਸਿੰਘ, ਉਹਦੀ ਮੌਤ ਹੋ ਗਈ। ਮੌਤ ਹੋਣ ਤੋਂ ਉਪਰੰਤ ਇਹਨਾਂ ਕੀ ਕੀਤਾ ਵੀ ਜਿਹੜੀ ਉਹ ਆਪਦੀ ਜ਼ਮੀਨ ਜਾਇਦਾਦ ਸੀ ਪਹਿਲਾਂ ਵੇਚ ਲਈ, ਤੇ ਉਸ ਤੋਂ ਬਾਅਦ ਜਿਹੜੀ ਸ਼ੇਰ ਸਿੰਘ ਦੇ ਦੂਜੇ ਬੱਚਿਆਂ ਦੀ ਜਾਇਦਾਦ ਸੀ ਉਹ ਜ਼ਮੀਨ ਤੇ ਇਹਨਾਂ ਨੇ ਆਪਦਾ ਹੱਕ ਜਤਾਉਣਾ ਸ਼ੁਰੂ ਕਰ ਦਿੱਤਾ। ਹੱਕ ਜਤਾਉਣਾ ਕੀ ਸ਼ੁਰੂ ਕੀਤਾ ਵੀ ਉਹਦੇ ਵਿੱਚ ਇਹਨਾਂ ਭਾਰਤੀ ਕਿਸਾਨ ਕਿਰਤੀ ਆਪਣੀ kisan union, ਕ੍ਰਾਂਤੀਕਾਰੀ kisan union ਦਾ ਜ਼ਿਲ੍ਹਾ ਪ੍ਰਧਾਨ ਗੁਰਮੀਤ ਸਿੰਘ ਪੋਜੋਗੇ, ਉਹਨੇ ਆਪਦੇ ਨਾਲ ਆਪਦੇ ਸਾਥੀ ਲੈ ਕੇ, ਕੋਈ ਹੋਰ ਬੰਦੇ ਲੈ ਕੇ, 30-40 ਬੰਦੇ ਲੈ ਕੇ ਨਜਾਇਜ਼ ਢੰਗ ਦੇ ਨਾਲ ਜਾ ਕੇ ਉਸ ਜ਼ਮੀਨ ਨੂੰ ਜਿਹੜੀ ਉਹਨੇ ਪੁੱਤਾਂ ਵਾਂਗ ਆਪਦੀ ਫਸਲ ਜਿਹੜੀ ਬੀਜੀ ਸੀ ਕਣਕ, ਇਹਨੇ ਬੀਜੀ ਕਣਕ ਜਾ ਕੇ ਵਾਹਤੀ, ਜਿਹੜੀ ਕਿ ਉਹਨਾਂ ਦੇ ਕੋਲ ਮੌਜੂਦਾ ਵੀਡੀਓ ਹੈ, ਉਹਨਾਂ ਦੀ ਫਸਲ ਜਿਹੜੀ ਉਹ ਵਾਹ ਰਹੇ ਨੇ। ਉਹਨਾਂ ਜਾ ਕੇ ਜਿਹੜੇ ਰੋਕਿਆ ਰਾਕਿਆ ਤੇ ਇਹ ਨਾ ਹਟੇ, ਇਹਨਾਂ ਸਾਰੀ ਫਸਲ ਵਾਹ ਦਿੱਤੀ। ਜੇ ਮੰਨ ਕੇ ਚੱਲੋ ਵੀ ਇਹਨਾਂ ਦਾ ਉਸ ਜ਼ਮੀਨ ਤੇ ਹੱਕ ਬਣਦਾ ਹੈ, ਇਹ ਕੋਈ ਸਰਕਾਰੀ ਨੁਮਾਇੰਦਾ, ਤਹਿਸੀਲਦਾਰ, ਪਟਵਾਰੀ ਜਾਂ ਕੋਈ ਪੁਲਿਸ ਪ੍ਰਸ਼ਾਸਨ ਜਾਂ ਜਾਂਦੇ ਕਬਜ਼ਾ ਲੈਣ ਤੇ ਸਾਰਿਆਂ ਨੂੰ ਪਤਾ ਲੱਗਦਾ ਵੀ ਇਹਨਾਂ ਆਪਦੀ ਜ਼ਮੀਨ ਦਾ ਕਬਜ਼ਾ ਲਿਆ। ਯੂਨੀਅਨ ਇਹ ਨਹੀਂ ਕਹਿੰਦੀ ਵੀ ਜਾ ਕੇ ਕਿਸੇ ਗਰੀਬ ਦੀ ਜਾ ਕੇ ਤੇ ਖੜੀ ਫਸਲ ਵਾਹ ਦਿਓ, ਪੁੱਤਾਂ ਵਾਂਗ ਉਹਨੇ ਫਸਲ ਵਿਚਾਰੀ ਨੇ ਬੀਜੀ ਹੈ ਤੇ ਉਹਦੀ ਇਹਨਾਂ ਫਸਲ ਵਾਹਤੀ।
ਕਹਿਣ ਦਾ ਭਾਵ ਇਹ ਵੀ ਇਹ ਜਿਹੜੀਆਂ ਜਥੇਬੰਦੀਆਂ ਨੇ, ਇਹ ਕਿਸੇ ਦਾ ਸਹਾਰਾ ਬਣਦੀਆਂ ਨੇ ਵੀ ਜੇ ਕਿਸੇ ਨਾਲ ਕੋਈ ਧੱਕਾ ਹੁੰਦਾ ਹੈ ਤੇ ਜਾ ਕੇ ਉਹਦੇ ਨਾਲ ਨਿਆਂ ਕਰਦੀਆਂ ਨੇ, ਖੜਦੀਆਂ ਨੇ, ਜਾਂ ਸਰਕਾਰਾਂ ਨਾਲ ਸਾਡਾ ਕੋਈ ਪੰਗਾ ਪੈਂਦਾ ਹੈ ਤੇ ਅਸੀਂ ਸਰਕਾਰਾਂ ਦੇ ਵਿਰੁੱਧ ਧਰਨੇ ਲਾਉਣੇ ਆ। ਮੰਨ ਕੇ ਚੱਲੋ ਵੀ ਜੇ ਹੁਣ ਇਹ ਪਰਿਵਾਰ ਨਾਲ ਇਹਨੇ ਗੁਰਮੀਤ ਸਿੰਘ ਨੇ ਇਹ ਧੱਕਾ ਕਰਾਇਆ ਹੈ, ਅੱਜ ਤੋਂ ਸਾਲ ਡੇਢ ਸਾਲ ਪਹਿਲਾਂ ਵੀ ਇਹਨੇ ਇਹ ਕੰਮ ਕੀਤਾ ਹੈ ਤੇ ਇਹਨਾਂ ਜਿਹੜਾ ਆਪਦਾ ਹੱਕ ਬਣਦਾ ਹੈ ਉਹ ਲੈ ਕੇ ਇਹਨਾਂ ਨੇ ਖਾ ਲਿਆ ਤੇ ਉਸ ਗਰੀਬ ਪਰਿਵਾਰ ਨਾਲ ਇਹ ਧੱਕਾ ਕਰਦੇ ਨੇ। ਇਹਨਾਂ ਕੋਈ ਕੋਰਟ ਦੀ ਪਰਵਾਹ ਨਹੀਂ ਕੀਤੀ, ਕੋਈ ਇਹਨਾਂ ਪ੍ਰਸ਼ਾਸਨ ਦੀ ਪਰਵਾਹ ਨਹੀਂ ਕੀਤੀ। ਇਸ ਤੋਂ ਬਾਅਦ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਨੇ ਆ ਵੀ ਜੋ ਇਹਨਾਂ ਦੀ ਪੁੱਤਾਂ ਵਾਂਗ ਫਸਲ ਜਿਹੜੀ ਪਾਲੀ ਇਹਨਾਂ ਨੇ ਵਾਹੀ ਏ, ਉਹਦਾ ਜਾਂ ਤਾਂ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਵੇ, ਇਹਨਾਂ ਬੰਦਿਆਂ ਤੇ ਬਣਦੀ ਕਾਰਵਾਈ ਕੀਤੀ ਜਾਵੇ ਜਿਨ੍ਹਾਂ ਬੰਦਿਆਂ ਨੇ ਜਾ ਕੇ ਉਹਨਾਂ ਦੀ ਖੜੀ ਫਸਲ ਵਾਹੀ ਹੈ। ਜੋ ਇਹਨਾਂ ਨੇ ਉਹਦੇ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ, ਜਿਹੜੇ ਬੰਦੇ ਨਾਲ ਗਏ ਨੇ ਉਹਨਾਂ ਤੇ ਵੀ ਪਰਚਾ ਦਰਜ ਹੋਣਾ ਚਾਹੀਦਾ। ਮੰਨ ਕੇ ਚੱਲੋ ਜੇ ਇਹਨਾਂ ਤੇ ਪਰਚਾ ਨਹੀਂ ਹੁੰਦਾ, ਜਿਵੇਂ ਹਥਿਆਰ ਲੈ ਕੇ ਗਏ ਨੇ ਜਾਂ ਕਿਰਪਾਨਾਂ ਟਕੂਏ ਲੈ ਕੇ ਗਏ ਨੇ, ਉਹਨਾਂ ਗਰੀਬਾਂ ਬੰਦਿਆਂ ਨੂੰ ਇਹਨਾਂ ਹਥਿਆਰ ਵਿਖਾਏ ਨੇ, ਉਹ ਵਿਚਾਰੇ ਡਰਦੇ ਪਿਛਾਂ ਖੜੇ ਰਹੇ ਨੇ, ਉਹਨਾਂ ਦੀ ਕੋਈ ਵਾਹ ਨਹੀਂ ਚੱਲੀ, ਇਹਨਾਂ ਫਸਲ ਵਾਹਤੀ। ਇਸ ਤੋਂ ਬਾਅਦ ਅਸੀਂ ਸਰਕਾਰ ਤੋਂ ਇਹ ਮੰਗ ਕਰਨੇ ਆ ਵੀ ਇਹਨਾਂ ਨੂੰ ਇਨਸਾਫ ਦਵਾਇਆ ਜਾਵੇ। ਉਸ ਤੋਂ ਬਾਅਦ ਕਹਿਣ ਦਾ ਭਾਵ ਹੈ ਵੀ ਇਹਨਾਂ ਨੇ ਡਰਦਿਆਂ ਨੇ ਇਹਨਾਂ ਬੰਦਿਆਂ ਤੋਂ, ਗੁਰਮੀਤ ਸਿੰਘ ਹੋਣਾ ਤੋਂ, ਕ੍ਰਾਂਤੀਕਾਰੀ ਹੋਣਾ ਤੋਂ ਡਰਦਿਆਂ ਨੇ ਇੱਕ ਕੋਰਟ 'ਚ ਕੇਸ ਲਾਇਆ। ਮੰਨ ਕੇ ਚੱਲੋ ਵੀ ਜੇ ਕੋਰਟ ਜੋ ਵੀ ਫੈਸਲਾ ਕਰਦੀ ਏ, ਇਹ ਪਰਿਵਾਰ ਮੰਨਣ ਨੂੰ ਤਿਆਰ ਏ। ਜੋ ਕੋਰਟ ਫੈਸਲਾ ਕਰਦੀ ਏ, ਉਹ ਜਿਹਦੇ ਹੱਕ 'ਚ ਸਰਕਾਰ ਕਰੇਗੀ, ਕੋਰਟ ਕਰੇਗੀ, ਅਸੀਂ ਉਹ ਫੈਸਲਾ ਮੰਨਣ ਨੂੰ ਤਿਆਰ ਹਾਂ। ਜੇ ਮੰਨ ਕੇ ਚੱਲੋ ਵੀ ਇਹ ਅਜੇ ਵੀ ਗੁਰਮੀਤ ਸਿੰਘ ਜਾਂ ਕ੍ਰਾਂਤੀਕਾਰੀ ਵਾਲੇ ਜੇ ਇਹ ਜਾ ਕੇ ਅਜੇ ਵੀ ਉਸ ਪਰਿਵਾਰ ਨਾਲ ਧੱਕਾ ਕਰਦੇ ਨੇ, ਤੇ ਫਿਰ ਸਾਡੀ ਇੱਕ IPD union ਸਾਡੇ ਨਾਲ ਏ, ਸਾਡੀ ਭਾਰਤੀ ਕਿਸਾਨ ਪੰਜਾਬ, ਉਹ ਵੀ ਅਸੀਂ ਇਹਨਾਂ ਦੇ ਨਾਲ ਆ। ਅਸੀਂ ਵੀ ਆਪਦੇ ਪੰਜਾਬ ਪ੍ਰਧਾਨ ਸਰਦਾਰ ਫਰਮਾਨ ਸਿੰਘ ਸੰਧੂ ਨਾਲ ਜਾ ਕੇ ਵਿਚਾਰ ਵਟਾਂਦਰਾ ਕਰਾਂਗੇ। ਉਸ ਨੂੰ ਇਹ ਜਾ ਕੇ ਸਾਰੀ ਜਿਹੜੀ ਗੱਲ ਹੈ, ਜੋ ਇਹਨਾਂ ਨੇ ਧੱਕਾ ਕੀਤਾ ਹੈ, ਉਹਨੂੰ ਵੀਡੀਓ ਵਿਖਾਵਾਂਗੇ, ਜੋ ਇਹਨਾਂ ਸਾਰਾ ਕੀਤਾ ਉਹਨੂੰ ਜਾ ਕੇ ਅਸੀਂ ਉਹਨੂੰ ਸਾਰੀ ਗੱਲਬਾਤ ਦੱਸਾਂਗੇ। ਅਗਲੀ ਕਾਰਵਾਈ ਜੋ ਹੋਈ, ਜੋ ਸਾਨੂੰ ਫਿਰ ਉਹ ਹੁਕਮ ਕਰੇਗਾ, ਧਰਨਾ ਲਾਉਣਾ ਪਿਆ ਧਰਨਾ ਲਾਵਾਂਗੇ। ਜਿੰਨਾ ਚਿਰ ਇਸ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸ ਪਰਿਵਾਰ ਦੇ ਨਾਲ।
ਸਾਨੂੰ ਇਨਸਾਫ ਦਿਓ ਉਹਨਾਂ ਤੋਂ। ਸਾਡੇ ਕੋਰਟ ਕੇਸ ਵੀ ਚੱਲਦੇ ਨੇ, ਨਾ ਸਾਡਾ ਸਰਕਾਰ ਇਨਸਾਫ ਕਰਦੀ ਪਈ, ਨਾ ਕੋਈ ਵੀ ਨਹੀਂ ਇਨਸਾਫ ਕਰਦਾ ਪਿਆ। ਮੇਰੇ ਡੈਡੀ ਹੁਣ ਮੁੱਕ ਗਏ, ਅੱਗੇ ਦੋ ਕਰਦੇ।